ਇਹ ਸਾਢੇ ਪੰਜ ਕਿੱਲਿਆਂ ਦਾ ਟਾਕਾ ਜੀ, ਸਾਢੇ ਪੰਜ ਕਿੱਲਿਆਂ ਦੇ ਵਿਚਾਲ ਦੀ ਖਾਲ ਦੀ ਮੰਗ ਕਰਦੇ ਬੰਦੇ। ਜਿਹੜੀ ਦੂਜੀ ਧਿਰ ਆ ਜੀ, ਕੁਲਵਿੰਦਰ ਸਿੰਘ ਹੈ, ਸਹੁਰਾ ਸਾਹਿਬ ਆ ਜੀ ਕੌਰਾ ਬੰਦ ਟਾਣੇ ਤੋਂ ਸਰਪੰਚ ਸਾਹਿਬ, ਉਹ ਉਹ ਕਰਤਾਰ ਸਿੰਘ ਸੰਧਵਾਂ ਦੇ ਚਾਚਾ ਜੀ ਲੱਗਦੇ ਆ ਜੀ।
ਹੂੰ। ਅੱਛਾ,
ਇਹਨਾਂ ਦੇ ਇਹਨਾਂ ਨੇ ਸਾਡੇ ਤੇ ਪਰਚਾ ਕਰਾਇਆ ਜੀ ਝੂਠਾ, ਤੇ ਸਾਡੇ ਤੋਂ ਵੀ ਖਾਲਾ ਢਾਉਣ ਦਾ ਪਰਚਾ ਕੱਟਤਾ ਜੀ ਕਿ ਤੁਸੀਂ ਖਾਲਾ ਢਾਇਆ ਆ ਕੇ।
ਪਰਚਾ ਕਿਸ ਚੀਜ਼ ਦਾ ਵੀ ਕੀ ਕੀਤਾ ਤੁਸੀਂ ਇਹ? ਖਾਲਾ ਢਾਉਣ।
ਨਾ ਤਾਂ ਵਾਰਾਬੰਦੀ, ਨਾ ਮਰੱਬੇਬੰਦੀ, ਨਾ ਅਠਾਹਠ ਦਫਾ ਦੀ ਵਾਰੀ, ਸਾਡੇ ਕੋਈ ਹੈ ਨਹੀਂਗਾ ਜੀ। ਤੇ ਜਦੋਂ ਜੀ ਖਾਲਾ ਨਹਿਰ ਮਹਿਕਮੇ 'ਚ ਹੈ ਹੀ ਨਹੀਂ ਤੇ ਫਿਰ ਪਰਚਾ ਦੱਸੋ ਜੀ ਕਰ।
ਹਾਂ
ਸਾਨੂੰ ਤਾਂ ਹੁਣ ਵੀ ਕਹਿੰਦੇ ਆ ਜੀ ਪੁਲਿਸ ਅਫਸਰ, ਅਸੀਂ ਤਾਂ ਹੋਰ ਪਰਚਾ ਕਰਾਂਗੇ, ਨਹੀਂ ਤਾਂ ਖਾਲਾ ਪਵਾਓ।
ਕਿ ਪੰਜਾਬ ਦੀ ਵਿਧਾਨ ਸਭਾ ਦਾ ਸਪੀਕਰ ਕੁਲਤਾਰ ਸੰਧਵਾਂ ਉਹ ਇੱਕ ਖਾਲ ਦੇ ਰੌਲੇ ਦੇ ਵਿੱਚ ਫਰੀਦਕੋਟ ਦੀ ਐਸਐਸਪੀ ਨੂੰ ਵਾਰ-ਵਾਰ ਕਹਿ ਰਿਹਾ, ਔਰ ਐਸਐਸਪੀ ਵਾਰ-ਵਾਰ ਕਹਿ ਰਹੀ ਹੈ ਡੀਐਸਪੀ ਤਰਲੋਚਨ ਸਿੰਘ ਨੂੰ ਵੀ ਇਹਨਾਂ ਦਾ ਖਾਲ ਜਿੱਥੇ ਕੁਲਵਿੰਦਰ ਸਿੰਘ ਦੀ ਧਿਰ ਕਹਿੰਦੀ ਹੈ, ਜਿਨ੍ਹਾਂ ਦੀ ਸਿਫਾਰਿਸ਼ ਕੁਲਤਾਰ ਸੰਧਵਾਂ ਕਰ ਰਿਹਾ ਵੀ ਉੱਥੇ ਖਾਲ ਪਵਾਓ। ਨਹਿਰੀ ਮਹਿਕਮੇ ਨੇ ਖਾਲ ਮਨਜ਼ੂਰ ਕੀਤਾ ਭਾਵੇਂ ਨਹੀਂ ਕੀਤਾਗਾ, ਇਹਨਾਂ ਤੇ ਪਰਚਾ ਦਰਜ ਕਰਾਇਆ। ਪੁਲਿਸ ਵਾਰ-ਵਾਰ ਘਰੇ ਗੇੜੇ ਮਾਰਦੀ ਹੈ ਇਹਨਾਂ ਦਾ ਟਰੈਕਟਰ ਲਿਜਾਣ ਵਾਸਤੇ। ਅਸੀਂ ਕਿਹਾ ਵੀ ਜਿਹੜਾ ਖਾਲ ਢਾਉਣ ਦਾ ਤੁਸੀਂ ਪਰਚਾ ਦਰਜ ਕਰਤਾ, ਉਹ ਤਾਂ ਖਾਲ ਹੈ ਹੀ ਨਹੀਂ। ਡੀਐਸਪੀ ਤਰਲੋਚਨ ਸਿੰਘ ਨੂੰ ਕੋਈ ਗੱਲ ਨਹੀਂ ਆਈ। ਤੁਸੀਂ ਆਪਣੀ ਕੱਟੀ ਹੋਈ ਐਫ ਆਈ ਆਰ ਤਾਂ ਪੜ੍ਹ ਲਓ ਨਾ, ਵੀ ਇਹਦੇ 'ਚ ਬਿਲਕੁਲ ਲਿਖਿਆ ਹੋਇਆ ਜਿਹੜਾ ਮੋਗਾ ਨੰਬਰ ਸੱਤਰ ਹਜ਼ਾਰ ਓਬਲੀਕ ਟੀ ਆਰ ਇੱਕ ਆਰ ਮਾਈਨਰ ਗੋਲੇਵਾਲਾ ਵਿੱਚੋਂ ਨਹਿਰੀ ਪਾਣੀ ਵਾਲਾ ਖਾਲ ਮੁਰੱਬੇਬੰਦੀ ਜਾਂ ਵਾਰਾਬੰਦੀ ਵਿੱਚ ਮਨਜ਼ੂਰ ਨਹੀਂ। ਤੇ ਇਹਨਾਂ ਨੇ ਜਿਹੜਾ ਸੀਗਾ ਉਹਨਾਂ ਨੇ ਮਨਜ਼ੂਰ ਕਰਾਇਆ ਹੇਠ ਅਧਿਕਾਰੀਆਂ ਤੋਂ, ਇਹਨਾਂ ਨੇ ਉੱਪਰ ਅਪੀਲ ਕਰਤੀ ਤੇ ਇਹਦੇ 'ਚ ਲਿਖਿਆ ਹੋਇਆ ਕਿ ਇਸ ਲਈ ਇਹ ਖਾਲ ਮਨਜ਼ੂਰਸ਼ੁਦਾ ਨਕਸ਼ੇ ਵਿੱਚ ਦਰਜ ਹੋਣ ਲਈ ਕਾਰਵਾਈ ਅਧੀਨ ਆ। ਵੀ ਜਿੰਦਾ ਨਹਿਰੀ ਮਹਿਕਮੇ ਦੇ ਵਿੱਚ ਕੇਸ ਚੱਲਦਾ ਪਿਆ, ਜਿਹੜਾ ਖਾਲ ਹਜੇ ਨਕਸ਼ੇ 'ਚ ਹੈ ਹੀ ਨਹੀਂ, ਨਹਿਰੀ ਮਹਿਕਮੇ ਦੇ ਰਿਕਾਰਡ 'ਚ ਨਹੀਂ ਹੈ, ਪਰ ਕੁਲਤਾਰ ਸੰਧਵਾਂ ਨੇ ਕਹਿਤਾ ਤੇ ਪਰਚਾ ਕਰਨਾ ਹੀ ਕਰਨਾ ਹੈਗਾ।
ਨਹੀਂ ਦੇਖੋ, ਇਹ ਖਾਲ ਦਾ ਪੁਰਾਣਾ ਪੱਚੀ ਵੀਹ ਪੱਚੀ ਸਾਲ ਪੁਰਾਣਾ ਚੱਲਦਾ ਸੀ ਨਾ ਇਹਨਾਂ ਦਾ ਜੀ।
ਜੀ।
ਹਨਾ ਜੀ, ਵੀਹ ਪੱਚੀ ਸਾਲ ਪੁਰਾਣਾ ਰਿਕਾਰਡ ਚੱਲਦਾ ਜੀ ਇਹਨਾਂ ਕਿਤੇ ਆਪਸ 'ਚ ਇਹਨਾਂ ਦਾ ਨਹੀਂ ਬਣਿਆ, ਇਹਨਾਂ ਆਟੋ ਦਿੱਤਾ, ਉਹ ਚੱਲਦਾ ਪਿਆ ਜੀ, ਪਰਚਾ ਵੀ ਹੋਇਆ ਹੈ।
ਤੁਹਾਡਾ ਕਹਿਣਾ ਕਿ ਐਫ ਆਈ ਆਰ ਸਹੀ ਕੀਤੀ ਗਈ ਜਿਹੜੀ ਹੋਈ ਹੈ।
ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ।
ਔਰ ਜਿਹੜੀ ਦੂਜੀ ਧਿਰ ਆ ਉਹ ਪਿੰਡ 'ਚ ਕਹਿ ਰਹੇ ਵੀ ਕੁਲਤਾਰ ਸੰਧਵਾਂ ਨੂੰ ਕਹਿ ਕੇ ਅਸੀਂ ਥਾਣੇ ਸਾਦਕ ਉਹ ਐਸਐਚਓ ਲਵਾਇਆ ਜਿਹੜਾ ਬਾਂਹ ਮਰੋੜ ਕੇ ਇੱਥੇ ਖਾਲ ਪਵਾ ਕੇ ਜਾਊਗਾ, ਜ਼ਮੀਨ 'ਚ ਉਹਦੀ ਫਸਲ ਨੂੰ ਤੇ ਸਪਰੇਅ ਕਰ ਗਏ, ਠੀਕ ਆ, ਉਹਦੇ ਲਾਏ ਬੂਟਿਆਂ ਨੂੰ ਸਾੜ ਗਏ। ਪੁਲਿਸ ਦਾ ਮਸਲਾ ਕੀ ਆ? ਪੁਲਿਸ ਹੁਣ ਚਾਹੂਗੀ ਜਿੱਥੋਂ ਮਰਜ਼ੀ ਖਾਲ ਪਵੇ। ਪੁਲਿਸ ਹੁਣ ਚਾਹੂਗੀ ਵੀ ਕਹਿੰਦੇ ਨਹਿਰੀ ਮਹਿਕਮੇ ਤੋਂ ਕੋਈ ਨਹੀਂ, ਅਸੀਂ ਲਿਖਾ ਕੇ ਲੈ ਲਾਂਗੇ ਤੇ ਫਿਰ ਬਾਂਹ ਮਰੋੜ ਕੇ ਇੱਥੇ ਜਿਹੜਾ ਖਾਲ ਪਾਵਾਂਗੇ।
ਨਾ ਮੁਮਕਿਨ ਨੂੰ ਮੁਮਕਿਨ ਕਰ ਸਕਦੇ ਆ ਮਤਲਬ ਪੁਲਿਸ।
ਬਿਲਕੁਲ ਜੀ ਬਿਲਕੁਲ, ਉਹ ਕਰ ਹੀ ਰਹੀ ਹੈਗੀ ਆ। ਉਹ ਬਿਲਕੁਲ ਹੀ ਜਿਹਨੂੰ ਕਹਿੰਦੇ ਕਿ ਹਰਾਮ ਦੀ ਕਮਾਈ ਤੇ ਟਿਕੇ ਹੋਏ ਆ। ਨਹਿਰੀ ਮਹਿਕਮੇ ਦਾ ਐਡਾ ਬੇੜਾ ਗਰਕਾ, A to Z ਸਾਰੀ ਅਫਸਰਸ਼ਾਹੀ ਜਿਹੜਾ ਬੇੜਾ ਗਰਕਾ, ਜਿਹੜਾ ਜਿਹਨੂੰ ਜਿਵੇਂ ਪੈਸੇ ਦਿੰਦਾ ਉਵੇਂ ਲਿਖ ਦਿੰਦੇ ਆ, ਮੌਕਾ ਆ ਕੇ ਦੇਖਦੇ ਨਹੀਂ ਹੈਗੇਗੇ। ਜਿਹਨੂੰ ਕਹਿੰਦਾ ਚੰਮਦੀਆਂ ਚਲਾਉਣ ਵਾਲੀ ਗੱਲ ਹੀ ਆ ਨਾ ਵੀ ਕੁਲਤਾਰ ਸੰਧਵਾਂ ਸਾਡਾ ਰਿਸ਼ਤੇਦਾਰ ਆ, ਠੀਕ, ਅਸੀਂ ਮਰਜ਼ੀ ਦਾ ਐਸਐਚਓ ਲਵਾਈਏ ਤੇ ਐਸਐਸਪੀ ਫਰੀਦਕੋਟ ਉਹ ਤਾਂ ਪਹਿਲਾਂ ਵੀ ਜਿੰਨਾ ਕੁ ਕਾਨੂੰਨ ਦੀ ਪਾਲਣਾ ਕਰਦੀ ਸਭ ਨੂੰ ਪਤਾ ਹੀ ਆ, ਉਹਨਾਂ ਨੂੰ ਐ ਵੀ ਜਿਵੇਂ ਧੱਸੀ ਜਾਈਏ, ਜਿਵੇਂ ਚਾਹੀਏ ਉਵੇਂ ਹੋ। ਜਦੋਂ ਇੱਕ ਖਾਲ ਦੇ ਮਾਮਲੇ 'ਚ ਵਿਧਾਨ ਸਭਾ ਦਾ ਸਪੀਕਰ ਵੜਿਆ ਹੋਇਆ ਹੈਗਾ ਤੇ ਉੱਥੇ ਧੱਕਾ ਹੋ ਰਿਹਾ, ਉੱਥੇ ਕਿਸਾਨ ਜਥੇਬੰਦੀਆਂ ਕਿਉਂ ਨਾ ਆਉਣਗੀਆਂ? ਖਾਲ ਨਹੀਂ ਇੱਥੇ ਪੈਣ ਦਿੰਦੇ। ਜੇ ਉਹਨਾਂ ਦਾ ਦਿਮਾਗ ਇੰਨਾ ਹੀ ਖਰਾਬ ਹੈਗਾ, ਠੀਕ ਆ, ਕਿ ਵਿਧਾਨ ਸਭਾ ਦਾ ਜਿਹੜਾ ਸਪੀਕਰ ਉਹਨਾਂ ਦਾ ਰਿਸ਼ਤੇਦਾਰ ਹੈਗਾ ਤੇ ਉਹਦੇ ਕਹਿਣ ਤੇ ਹੋ ਜਾਊਗਾ, ਇਹ ਉਹ ਭੁਲੇਖਾ ਉਹਨਾਂ ਨੂੰ ਕੱਢ ਕੇ ਚੱਲਣਾ ਚਾਹੀਦਾ।
Lok Awaz Tv ਨਾਲ ਜੁੜੋ ਤੁਸੀਂ, ਮੈਂ ਹਮਤਾਜ। ਅਸੀਂ ਇਸ ਵਕਤ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੌਣੀ ਵਿੱਚ ਖੜੇ ਹਾਂ, ਜਿੱਥੇ ਕਿ ਮਸਲਾ ਇੱਕ ਖਾਲ ਦਾ। ਖਾਲ ਦੇ ਮਸਲੇ ਤੇ ਅਕਸਰ ਚਰਚਾਵਾਂ ਹੁੰਦੀਆਂ ਨੇ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਹੁਣ ਖਾਲਾਂ ਦੇ ਰੌਲਿਆਂ ਵਿੱਚ ਵੀ ਆ ਗਈਆਂ, ਪਰ ਜੇਕਰ ਰਾਜਨੀਤਿਕ ਲੀਡਰ ਖਾਲਾਂ ਦੇ ਮਸਲਿਆਂ ਵਿੱਚ ਆ ਸਕਦੇ, ਫਿਰ ਯੂਨੀਅਨਾਂ ਕਿਉਂ ਨਹੀਂ? ਸਾਰੀ ਗੱਲਬਾਤ ਕਰਦੇ ਹਾਂ, ਪੂਰਾ ਮਸਲਾ ਸਮਝਦੇ ਹਾਂ ਕਿ ਮਸਲਾ ਕੀ ਹੈ, ਵੀ ਐਡਾ ਕਿੱਡਾ ਕੁ ਰੌਲਾ ਹੁੰਦਾ ਖਾਲ ਦਾ ਜਿਹਦੇ ਤੋਂ ਲੈ ਕੇ ਐਡੇ ਵੱਡੇ ਰੌਲੇ ਪੈਂਦੇ ਆ, ਫਿਰ ਜਥੇਬੰਦੀਆਂ ਆਉਂਦੀਆਂ ਦੇ ਪਰਚੇ ਤੱਕ ਹੋ ਜਾਂਦੇ ਆ। ਸਭ ਤੋਂ ਪਹਿਲਾਂ ਜਿਨ੍ਹਾਂ ਦਾ ਮਸਲਾ ਸਾਰਾ, ਉਹ ਬਾਈ ਸੁਖਦੇਵ ਸਿੰਘ ਸਾਡੇ ਨਾਲ ਨੇ, ਸੁਖਦੀਪ ਸਿੰਘ ਸਾਡੇ ਨਾਲ ਨੇ। ਬਾਈ, ਕੀ ਮਸਲਾ ਕੀ ਹੈ ਪੂਰਾ, ਮਤਲਬ ਖਾਲ ਦਾ ਰੌਲਾ ਕੀ ਹੈ ਤੁਹਾਡੇ ਦਾ?
ਬਾਈ ਜੀ, ਰੌਲਾ ਇਹੀ ਹੈ ਜੀ, ਉਹ ਬੰਦੇ ਜਿਹੜੀ ਦੂਜੀ ਧਿਰ ਆ ਜੀ, ਕੁਲਵਿੰਦਰ ਸਿੰਘ ਹੈ, ਮੇਰੇ ਹੈ ਤਾਂ ਚਾਚੇ ਤਾਏ ਜੀ, ਪਰ ਰੌਲਾ ਜੀ ਉਹ ਜ਼ਮੀਨ ਦੇ ਵਿਚਾਲ ਦੀ ਖਾਲ ਮੰਗਦੇ ਆ ਸਾਡੇ ਤੋਂ।
ਹੂੰ ਜੀ, ਹੂੰ
ਅਸੀਂ ਦੋ ਖਾਲ ਪਹਿਲਾਂ ਹੀ ਆਲਰੇਡੀ ਦੇ ਚੁੱਕੇ ਹਾਂ ਜੀ।
ਜੀ।
ਅਸੀਂ ਨਹਿਰ ਮੰਗ ਮਹਿਕਮੇ ਨੂੰ ਇਹੀ ਅਪੀਲ ਕੀਤੀ, ਸਾਡਾ ਮੌਕਾ ਆ ਕੇ ਵੇਖੋ, ਦੋ ਖਾਲ ਉਹ ਬੰਦੇ ਨੂੰ ਪਹਿਲਾਂ ਲੱਗੀ ਜਾਂਦੇ ਦੋਵਾਂ ਕੰਨੀਆਂ ਤੋਂ ਜੀ।
ਹੂੰ
ਉਹ ਬੰਦੇ ਦੀ ਡਿਮਾਂਡ ਆ ਵੀ ਮੈਂ ਵਿਚਾਲ ਦੀ ਖਾਲ ਮਤਲਬ ਕਿ ਲੈਂਦਾ ਅਤੇ ਮੈਂ ਇਹਦਾ ਜ਼ਮੀਨ ਨੂੰ ਰਸਤਾ ਬੰਦ ਕਰਨਾ ਜੀ ਉਧਰਲੇ ਪਾਸਿਓਂ, ਮੇਰੀ ਜ਼ਮੀਨ ਪਾੜ ਰਹੀ ਆ, ਦੱਸੋ ਜੀ ਮੈਂ ਲੰਘੂਗਾ ਕਿੱਧਰ ਜੀ?
ਠੀਕ ਹੈ। ਹੂੰ ਉਹਨਾਂ ਦੀ ਉਹਨਾਂ ਦੀ ਜ਼ਮੀਨ ਨੂੰ ਜਿਹੜਾ ਪਾਣੀ ਉਹ ਲੱਗਦਾ ਪ੍ਰੋਪਰ?
ਜੋ ਹਾਂਜੀ, ਪ੍ਰੋਪਰ ਲੱਗਦਾ ਜੀ। ਮੈਂ ਮੌਕੇ 'ਤੇ ਇਹੀ ਨਹਿਰ ਮਹਿਕਮੇ ਨੂੰ ਕਿਹਾ ਵੀ ਮੌਕੇ 'ਤੇ ਜਾ ਕੇ ਵੇਖੋ, ਜੇ ਪਾਣੀ ਨਹੀਂ ਲੱਗਦਾ ਤਾਂ ਮੈਂ ਦੇਣਦਾਰ ਹਾਂ।
ਹਾਂ
ਪਾਣੀ ਨਹੀਂ ਮੈਂ ਉਹਨਾਂ ਦਾ ਬੰਦ ਕਰਦੇ, ਆਪਾਂ ਇਹ ਨਹੀਂ ਕਹਿੰਦੇ ਵੀ ਪਾਣੀ ਉਹਨਾਂ ਦਾ ਅਸੀਂ ਬੰਦ ਕਰਦੇ ਹਾਂ, ਨਾ ਹੀ ਆਪਾਂ ਪਾਣੀ ਬੰਦ ਕਰ ਸਕਦੇ ਹਾਂ।
ਹੂੰ
ਜਦੋਂ ਪਾਣੀ ਮੈਨੂੰ ਲੋੜ ਆ, ਪਾਣੀ ਉਹਨਾਂ ਨੂੰ ਵੀ ਲੋੜ ਆ। ਮੈਂ ਦੇ ਚੁੱਕਾ ਆਲਰੇਡੀ ਖਾਲ, ਉਹ ਤਾਂ ਬਸ ਉਹਨਾਂ ਦੀ ਹਿੰਡ ਆ, ਉਹ ਵੀ ਮਤਲਬ ਸਿਆਸੀ ਦਬਾਅ ਕਰਨ, ਨਹਿਰ ਮਹਿਕਮੇ ਵੀ ਸਿਆਸੀ ਦਬਾਅ ਕਰਨ ਹੀ ਇਹ ਕੰਮ ਕਰ ਰਿਹਾ। ਨਾ ਤਾਂ ਸਾਡਾ ਉਹਨਾਂ ਨੇ ਆ ਕੇ ਮੌਕਾ ਵੇਖਿਆ, ਉਹ ਉੱਥੇ ਬੈਠੇ ਹੀ ਰਿਪੋਰਟਾਂ ਬਣਾਈ ਜਾਂਦੇ ਆ ਅਤੇ ਬੈਠੇ ਕਿਤੇ ਖਾਲ ਮਨਜ਼ੂਰ ਕਰ ਦਿੰਦੇ ਅਤੇ ਕਿਤੇ ਖਾਰਜ ਕਰ ਦਿੰਦੇ ਕੇਸ।
ਹੂੰ ਠੀਕ ਹੈ।
ਹਾਂਜੀ,
ਇਹ ਕਿੰਨੀ ਜ਼ਮੀਨ ਕਿੰਨੀ ਹੈ ਤੁਹਾਡੀ ਇਹ ਜਿੱਥੋਂ ਖਾਲ ਮੰਗ ਕਰਦੇ ਆ?
ਇਹ ਇਹ ਸਾਢੇ ਪੰਜ ਕਿੱਲਿਆਂ ਦਾ ਟਾਕਾ ਜੀ, ਸਾਢੇ ਪੰਜ ਕਿੱਲਿਆਂ ਦੇ ਵਿਚਾਲ ਦੀ ਖਾਲ ਦੀ ਮੰਗ ਕਰਦੇ ਆ ਜੀ, ਵਿਚਾਲ ਦੀ ਮੰਗ ਕਰਦੇ।
ਅੱਛਾ, ਵਿਚਾਲ ਦੀ ਮੰਗ ਕਰਦੇ ਆ।
ਮੇਰਾ ਇਹੀ ਰੌਲਾ ਜੀ, ਮੈਂ ਸਾਈਡ ਦੀ ਜਿੱਥੋਂ ਦੀ ਮਰਜ਼ੀ ਖਾਲ ਲੈ ਲੈਣ, ਮੈਂ ਦੇਣ ਨੂੰ ਤਿਆਰ ਹਾਂ ਜੀ, ਪਰ ਮੈਂ ਵਿਚਾਲ ਦੀ ਮੈਨੂੰ ਦਿੱਕਤ ਆ, ਮੰਨ ਲਓ ਮੇਰਾ ਉਤਲੇ ਜਾਣ ਨੂੰ ਰਸਤਾ ਜ਼ਮੀਨ ਨੂੰ ਬੰਦ ਹੁੰਦਾ ਜੀ।
ਹੂੰ ਹੂੰ ਮੰਨ ਲਓ ਜੇਕਰ ਤੁਸੀਂ ਇੱਥੋਂ ਖਾਲ ਮਿਲ ਵੀ ਜਾਂਦਾ ਤਾਂ ਤੁਹਾਡੀ ਜਿਹੜੀ ਆਹ ਜ਼ਮੀਨ ਰਹਿ ਗਈ ਹੈ ਪਿੱਛੇ, ਹੋਰ ਰਸਤਾ ਆਉਂਦਾ ਕਿ ਆਸੇ ਪਾਸੇ?
ਹਾਂਜੀ ਹਾਂਜੀ, ਹੋਰ ਰਸਤਾ ਜਮਾਂ ਨਹੀਂ ਆਉਂਦਾ ਜੀ, ਇੱਥੋਂ ਹੀ ਜਾਣਾ ਸੀ ਮੈਂ ਸਿੱਧਾ, ਐਂ ਐਂ ਟੱਪਦਾ ਜੀ ਸਿੱਧਾ।
ਠੀਕ ਹੈ।
ਹਾਂਜੀ, ਹੋਰ ਰਸਤਾ ਬੰਦ ਆ ਜੀ ਮੈਨੂੰ।
ਹਾਂ।
ਇਹ ਇਹਦੀ ਡਿਮਾਂਡ ਇਹੀ ਆ ਵੀ ਇਹਦਾ ਰਸਤਾ ਬੰਦ ਕਰਨਾ ਜੀ, ਸਿਆਸੀ ਦਬਾਅ ਕਰਨਾ।
ਹੂੰ
ਇਹਦਾ ਸਹੁਰਾ ਸਾਹਿਬ ਆ ਜੀ ਕੌਰਾ ਬੰਦ ਟਾਣੇ ਤੋਂ ਸਰਪੰਚ ਸਾਹਿਬ, ਉਹਨਾਂ ਦੇ ਕਹਿਣ 'ਤੇ ਹੀ ਇਹ ਬੰਦਾ ਸਾਰਾ ਕੁਛ ਕਰੀ ਜਾਂਦਾ ਜੀ।
ਹੂੰ ਕੌਣ ਆ ਉਹ, ਕਿਹਦੇ ਨਜ਼ਦੀਕੀ ਹੈ?
ਉਹ ਉਹ ਕਰਤਾਰ ਸਿੰਘ ਸੰਧਵਾਂ ਦੇ ਚਾਚਾ ਜੀ ਲੱਗਦੇ ਆ ਜੀ, ਉਹਨਾਂ ਦੇ ਕਹਿਣ 'ਤੇ ਸਾਰਾ ਕੁਛ।
ਅੱਛਾ।
ਉਹ ਕਹਿੰਦਾ ਵੀ ਇੱਥੇ ਆਏ ਸੀਗੇ ਸਾਨੂੰ ਆਖੇ ਰਾਜੀਨਾਮਾ ਕਰਾਉਣੇ, ਅਸੀਂ ਆਖਿਆ ਵੀ ਕਰਾ ਦਿਓ ਰਾਜੀਨਾਮਾ।
ਹੂੰ
ਇੱਥੇ ਬੈਠੇ ਆ ਕੇ ਚਾਚਾ ਜੀ ਵੀ ਨਾਲ ਸੀ ਦੋ ਦੋ ਜਣੇ, ਉਹਨਾਂ ਨੂੰ ਕਹਿੰਦੇ ਆ ਕਿ ਬਈ ਕੁਲਵਿੰਦਰ ਸਿੰਘ ਤਾਂ ਮੈਨੂੰ ਕਹਿੰਦਾ ਵੀ ਕੁਲਵਿੰਦਰ ਸਿੰਘ ਦਾ ਪਾਣੀ ਆਖੇ ਇੱਥੋਂ ਦੀ ਟਪਾਊਗਾ ਅਤੇ ਇੱਥੋਂ ਟਪਾਊਂਗਾ ਅਤੇ ਤੂੰ ਕਰ ਲੈ ਜਿਹੜਾ ਕੁਛ ਕਰਨਾ।
ਠੀਕ ਹੈ,
ਮੈਂ ਹਾਂਜੀ, ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਠੀਕ ਆ।
ਐਂ ਕਹਤਾ। ਹੂੰ
ਅਤੇ ਹੁਣ ਸਾਈਡ ਦੀ ਖਾਲਾ ਵੀ ਦੇਤਾ, ਦੂਜੀ ਸਾਈਡ ਦੀ ਵੀ ਖਾਲਾ ਦੇਤਾ। ਮੇਰੀ ਤਾਂ ਇਹੀ ਡਿਮਾਂਡ ਆ ਵੀ ਸਾਈਡ ਦੀ ਜਿੱਥੋਂ ਦੀ ਮਰਜ਼ੀ ਲੈ ਲਵੇ, ਪਰ ਮੇਰੀ ਜ਼ਮੀਨ 'ਚ ਪਾੜ ਨਾ ਪਾਵੇ।
ਹੂੰ ਹੂੰ
ਮੈਂ ਨਹਿਰ ਮਹਿਕਮੇ ਨੂੰ ਇਹੀ ਮੰਗ ਕਰਦਾ ਵੀ ਖਾਲ ਦੀ ਇਹਨੂੰ ਜਿੱਥੇ ਮਰਜ਼ੀ ਖਾਲ ਲੈ ਲਵੇ, ਪੱਕਾ ਕਰਾ ਲਵੇ, ਜਿਹੜਾ ਕੋਈ ਮਰਜ਼ੀ ਕਰਾ ਲਵੇ, ਅਤੇ ਪਰ ਮੇਰੀ ਜ਼ਮੀਨ ਦੇ ਵਿਚਾਲ ਦੀ ਨਾ ਖਾਲ।
ਹੂੰ ਹਾਂ। ਅੱਛਾ ਅੱਛਾ, ਜਿਹੜਾ ਇਹ ਮੰਨ ਲਓ ਰੌਲਾ, ਉਸ ਤੋਂ ਬਾਅਦ ਤੁਹਾਡੇ ਤੇ ਜਿਹੜਾ ਤੁਸੀਂ ਕਹਿੰਦੇ ਹੋ ਕਿ ਦਬਾਅ ਪਾਇਆ ਗਿਆ, ਦਬਾਅ ਪਾਉਣ ਨਾਲ ਕੀ ਕੋਈ ਤੁਹਾਡੇ ਤੇ ਕਾਰਵਾਈ ਵਗੈਰਾ ਹੋਈ ਹੈ, ਕੀ ਹੋਇਆ ਉਸ ਤੋਂ ਬਾਅਦ?
ਇਹਨਾਂ ਦੇ ਸਾ ਇਹਨਾਂ ਨੇ ਸਾਡੇ 'ਤੇ ਪਰਚਾ ਕਰਾਇਆ ਜੀ, ਝੂਠਾ ਪਰਚਾ ਕਰਾਇਆ।
ਅੱਛਾ, ਪਰਚਾ ਕਰਵਾਤਾ।
ਐਸ ਡੀ ਓ ਦੀ ਰਿਪੋਰਟ ਸਤਾਈ ਤਰੀਕ ਨੂੰ ਆਈ ਹੈ ਜੀ, ਉਹਨਾਂ ਨੇ ਇਹ ਲਿਖਤਾ ਵੀ ਇਹ ਮਤਲਬ ਕਿ ਨਕਸ਼ੇ 'ਤੇ ਕਾਰਵਾਈ ਅਧੀਨ ਆ, ਜੇ ਕੇਸ ਚੱਲੀ ਜਾਂਦਾ ਜੀ ਫਿਰੋਜ਼ਪੁਰ, ਅਸੀਂ ਭੁਗਤੀ ਜਾਂਦੇ ਹਾਂ।
ਤੇ ਮਤਲਬ ਕਿ ਇਹਨਾਂ ਨੇ ਅਠਾਈ ਤਰੀਕ ਨੂੰ ਪਰਚਾ ਕਰਤਾ ਜੀ।
ਹੂੰ।
ਤੇ ਸਾਡੇ ਤੋਂ ਮਤ ਵੀ ਖਾਲਾ ਢਾਉਣ ਦਾ ਪਰਚਾ ਕੱਟਤਾ ਜੀ, ਅਖੇ ਤੁਸੀਂ ਖਾਲਾ ਢਾਇਆ ਆ ਕੇ।
ਪਰਚਾ ਕਿਸ ਚੀਜ਼ ਦਾ ਵੀ ਕੀ ਕੀਤਾ ਤੁਸੀਂ ਇਹ? ਖਾਲਾ ਢਾਉਣ ਦਾ।
ਤੇ ਜਦੋਂ ਜੀ ਖਾਲਾ ਨਹਿਰ ਮਹਿਕਮੇ 'ਚ ਹੈ ਹੀ ਨਹੀਂ ਤੇ ਫਿਰ ਪਰਚਾ ਦੱਸੋ ਜੀ ਖਾਲਾ।
ਹਾਂ ਹਾਂ, ਵੀ ਜਿਹੜੇ ਖਾਲੇ ਦਾ ਪਰਚਾ ਕਿ ਖਾਲਾ ਢਾਹ ਦਾ, ਉਹ ਖਾਲਾ ਹੈ ਹੀ ਨਹੀਂਗਾ।
ਹਾਂ, ਉਹ ਖਾਲਾ ਹੈ ਨਹੀਂ, ਨਾ ਤਾਂ ਵਾਰਾਬੰਦੀ, ਨਾ ਮਰੱਬੇਬੰਦੀ, ਨਾ ਅਠਾਹਠ ਦਫਾ ਦੀ ਵਾਰੀ, ਸਾਡੇ ਕੋਈ ਹੈ ਨਹੀਂ ਗਾ ਜੀ, ਨਾ ਨਿਸ਼ਾਨ ਹੀ ਹੈ ਨਹੀਂ ਗਾ, ਮੇਨ ਹੀ ਬਣਾ ਲਿਆ ਕੰਮ ਵੀ ਇੱਥੇ ਖਾਲਾ ਚੱਲਦਾ ਸੀ ਉਹਨਾਂ ਨੇ ਆਪਦੇ ਵੱਲੋਂ।
ਠੀਕ ਹੈ। ਅੱਛਾ, ਵੀ ਵੀ ਜਿਹੜੀ ਚੀਜ਼ ਹੈ ਹੀ ਨਹੀਂ ਉਹ ਢਾਉਣ ਦਾ ਤੁਹਾਡੇ ਤੇ ਪਰਚਾ ਹੋ ਗਿਆ।
ਹਾਂਜੀ, ਆਹ ਗੱਲ ਹੋਈ ਹੈ ਜੀ। ਪਰਚਾ ਕਰਤਾ ਜੀ। ਹਾਂਜੀ ਹਾਂ, ਸਾਨੂੰ ਤਾਂ ਹੁਣ ਵੀ ਕਹਿੰਦੇ ਆ ਜੀ ਪੁਲਿਸ ਅਫਸਰ, ਅਸੀਂ ਤਾਂ ਹੋਰ ਪਰਚਾ ਕਰਾਂਗੇ, ਨਹੀਂ ਤਾਂ ਖਾਲਾ ਪਵਾਓ।
ਅੱਛਾ
ਦੱਸੋ ਜੀ, ਨਹਿਰ ਮਹਿਕਮਾ ਆ ਕੇ ਇਹ ਕਰੇ ਜੀ ਕੰਮ, ਤੇ ਇਹ ਤਾਂ ਪੁਲਿਸ ਹੀ ਸਾਨੂੰ ਕਹੀ ਜਾਂਦੀ ਵਿੱਚ ਹਾਂ ਖਾਲਾ ਪਵਾਓ ਆ ਕੇ, ਅਸੀਂ ਅੱਗੇ ਪਵਾਓ ਖਾਲਾ।
ਅੱਛਾ, ਪੁਲਿਸ ਕਹਿੰਦੀ ਧੱਕੇ ਨਾਲ ਖਾਲਾ ਪਾਓ ਇੱਥੇ। ਹੂੰ
ਤੇ ਪਰ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਵਿਚਾਲ ਦੀ ਇਹ ਜ਼ਮੀਨ 'ਚ ਨਾ ਪਾੜ ਪਾਇਆ ਜਾਵੇ, ਸਾਈਡ ਦੀ ਜਿੱਥੋਂ ਦੀ ਖਾਲਾ ਬਣਦਾ ਉਹਨੂੰ ਦਿੱਤਾ ਜਾਵੇ।
ਹੂੰ ਹੂੰ।
ਹਾਂਜੀ।
ਮਤਲਬ ਤੁਹਾਨੂੰ ਪੁਲਿਸ ਕਹਿ ਰਹੀ ਹੈ ਕਿ ਇੱਥੋਂ ਖਾਲਾ ਪਾਓ, ਜਿਨ੍ਹਾਂ ਦਾ ਕੰਮ ਹੈ ਨਹਿਰ ਮਹਿਕਮੇ ਦਾ, ਉਹ ਇੱਥੇ ਆਏ ਆ ਵੇਖਣ ਜਾਂ ਉਹਨਾਂ ਨੇ ਕੋਈ ਤੁਹਾਨੂੰ ਦੱਸਿਆ ਗੱਲਬਾਤ ਹੋਈ?
ਨਾ ਨਾ ਜੀ, ਕੁਛ ਨਹੀਂ ਵੇਖਣਾ ਇਹ, ਕੁਛ ਨਹੀਂ। ਨਹਿਰ ਮਹਿਕਮੇ ਨੇ ਵੇਖਿਆ ਸੀਗਾ ਜੀ, ਐਕਸੀ ਸਾਹਿਬ ਨੇ ਮਨਜ਼ੂਰ ਕਰਤਾ ਸੀ ਖਾਲਾ, ਅਸੀਂ ਅਪੀਲ ਪਾਤੀ ਜੀ। ਤੇ ਜਦੋਂ ਐਸਸੀ ਸਾਹਿਬ ਨੇ ਇਹ ਕਹਿਤਾ ਵੀ ਇਹ ਵਿਸਥਾਰਪੂਰਵਕ ਫੈਸਲਾ ਨਹੀਂ ਹੋਇਆ ਗਾ, ਤੇ ਤੋਂ ਵੀ ਦੂਰੀ ਵਾਰ ਇਹਨੂੰ ਕੇਸ ਤਿਆਰ ਕਰੋ ਫੇਰ।
ਹੂੰ ਹਾਂ ਹੂੰ ਹੂੰ।
ਤੇ ਹੁਣ ਦੂਰੀ ਵਾਰ ਫੇਰ ਅਸੀਂ ਤਰੀਕਾਂ ਭੁਗਤੀ ਜਾਂਦੇ ਹਾਂ। ਤੇ ਹੁਣ ਇਹ ਫੇਰ ਡਿਮਾਂਡ ਰੱਖਿਆ ਵੀ ਸਾਡਾ ਖਾਲਾ ਚਾਲੂ ਕਰਾਓ।
ਖਾਲਾ ਮਨਜ਼ੂਰ ਨਹੀਂ ਹੋਇਆ ਮਤਲਬ।
ਖਾਲਾ ਮਨਜ਼ੂਰ ਨਹੀਂ ਨਕਸ਼ੇ ਹੋਇਆ ਜੀ।
ਠੀਕ ਹੈ।
ਹਾਂਜੀ।
ਹਾਂ, ਤਾਂ ਗੱਲਬਾਤ ਕਰਦੇ ਹਾਂ, ਕਿਸਾਨ ਜਥੇਬੰਦੀ ਦਾ ਵੀ ਇਹਦੇ ਵਿੱਚ ਦਖਲ ਹੈ, ਕਿਰਤੀ ਕਿਸਾਨ ਯੂਨੀਅਨ ਤੋਂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਸਵਾਲ ਅਕਸਰ ਚੱਲਦਾ ਕਿ ਜਿਹੜੀਆਂ ਜਥੇਬੰਦੀਆਂ ਹੁਣ ਖਾਲਾਂ ਦੇ ਰੌਲਿਆਂ ਵਿੱਚ ਧੱਕੇ ਨਾਲ ਖਾਲ ਪਵਾਉਂਦੇ ਆ, ਢਵਾਉਂਦੇ ਆ, ਇਹਨਾਂ ਕੰਮਾਂ ਵਿੱਚ ਵੀ ਆਉਣ ਲੱਗੇ, ਇੱਥੇ ਕਿਉਂ ਆਏ ਹੋ ਤੁਸੀਂ?
ਤੁਸੀਂ ਇਹ ਦੇਖੋ ਕਿ ਜਦੋਂ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਰਾਜ ਕਰ ਰਹੀ ਹੈ, ਉਹ ਇੰਨਾ ਹੇਠਲਾ ਪੱਧਰ ਉਹਨਾਂ ਦਾ ਕਿ ਪੰਜਾਬ ਦੀ ਵਿਧਾਨ ਸਭਾ ਦਾ ਸਪੀਕਰ ਕੁਲਤਾਰ ਸੰਧਵਾਂ, ਠੀਕ ਹੈ, ਉਹ ਇੱਕ ਖਾਲ ਦੇ ਰੌਲੇ ਦੇ ਵਿੱਚ ਫਰੀਦਕੋਟ ਦੀ ਐਸਐਸਪੀ ਨੂੰ ਵਾਰ-ਵਾਰ ਕਹਿ ਰਿਹਾ, ਔਰ ਐਸਐਸਪੀ ਵਾਰ-ਵਾਰ ਕਹਿ ਰਹੀ ਹੈ ਡੀਐਸਪੀ ਤਰਲੋਚਨ ਸਿੰਘ ਨੂੰ ਵੀ ਇਹਨਾਂ ਦਾ ਖਾਲ ਜਿੱਥੇ ਕੁਲਵਿੰਦਰ ਸਿੰਘ ਦੀ ਧਿਰ ਕਹਿੰਦੀ ਹੈ, ਜਿਨ੍ਹਾਂ ਦੀ ਸਿਫਾਰਿਸ਼ ਕੁਲਤਾਰ ਸੰਧਵਾਂ ਕਰ ਰਿਹਾ ਵੀ ਉੱਥੇ ਖਾਲ ਪਵਾਓ।
ਹੂੰ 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 ਹੂੰ
ਨਹਿਰੀ ਮਹਿਕਮੇ 'ਚ ਹੈਗਾ, ਨਹਿਰੀ ਮਹਿਕਮੇ ਨੇ ਖਾਲ ਮਨਜ਼ੂਰ ਕੀਤਾ ਭਾਵੇਂ ਨਹੀਂ ਕੀਤਾਗਾ, ਉੱਥੇ ਖਾਲ ਪਾਓ।
ਜੀ
ਇਹਨਾਂ ਤੇ ਪਰਚਾ ਦਰਜ ਕਰਾਇਆ।
ਹੂੰ
ਪੁਲਿਸ ਵਾਰ-ਵਾਰ ਘਰੇ ਗੇੜੇ ਮਾਰਦੀ ਹੈ ਇਹਨਾਂ ਦਾ ਟਰੈਕਟਰ ਲਿਜਾਣ ਵਾਸਤੇ, ਕਿਉਂਕਿ ਇਹ ਸਰਕਾਰ ਤੋਂ ਟਰੈਕਟਰ ਟਰਾਲੀਆਂ ਆਦਤ ਬਣ ਗਈ ਨਾ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਲਿਜਾਣ ਦੀ। ਤੇ ਇਹ ਹੁਣ ਜਿਹੜਾ ਹੈਗਾ ਕਿਸਾਨਾਂ ਦਾ ਟਰੈਕ ਵੀ ਟਰੈਕਟਰ ਤੱਕ ਵੀ ਜਿਹੜਾ ਹੈਗਾ ਭਾਲਦੇ ਹੈਗੇ ਆ।
ਠੀਕ ਹੈ।
ਤੇ ਹਰਾ ਹੱਦ ਤੁਸੀਂ ਇਹ ਦੇਖੋ ਕਿ ਆਹ ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਬਾਰਾਂ ਹੋਈ ਆ ਦੋ ਹਜ਼ਾਰ ਚੌਵੀ ਦੇ ਵਿੱਚ, ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਥਾਣਾ ਸਾਦਿਕ ਦੇ ਵਿੱਚ। ਔਰ ਇਹਦੇ ਬਾਰੇ ਜਦੋਂ ਅਸੀਂ ਡੀਐਸਪੀ ਤਰਲੋਚਨ ਸਿੰਘ ਨੂੰ ਮਿਲੇ ਫਰੀਦਕੋਟ, ਠੀਕ ਆ, ਅਸੀਂ ਕਿਹਾ ਵੀ ਤੁਸੀਂ ਮੰਨ ਲਓ ਕਿਸੇ ਬੰਦੇ ਤੇ ਪਰਚਾ ਦਰਜ ਕਰਤਾ ਵੀ ਇਸ ਬੰਦੇ ਨੇ ਫਲਾਣੇ ਵੀ ਬਲਵੀਰ ਸਿੰਘ ਨਾਂ ਦੇ ਬੰਦੇ ਦਾ ਸਿਰ ਪਾੜਤਾ, ਉਹ ਬਲਵੀਰ ਸਿੰਘ ਨਾਂ ਦਾ ਬੰਦਾ ਹੋਣਾ ਵੀ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਜੀ
ਉਹ ਕਹਿੰਦੇ ਹੋਣਾ ਚਾਹੀਦਾ।
ਹੂੰ ਬਿਲਕੁਲ।
ਅਸੀਂ ਕਿਹਾ ਵੀ ਜਿਹੜਾ ਖਾਲ ਢਾਉਣ ਦਾ ਤੁਸੀਂ ਪਰਚਾ ਦਰਜ ਕਰਤਾ, ਉਹ ਤਾਂ ਖਾਲ ਹੈ ਹੀ ਨਹੀਂ।
ਹੂੰ
ਉਹਨਾਂ ਨੇ ਮਤਲਬ ਡੀਐਸਪੀ ਤਰਲੋਚਨ ਸਿੰਘ ਨੂੰ ਕੋਈ ਗੱਲ ਨਹੀਂ ਆਈ।
ਜੀ
ਉਹ ਕਹਿੰਦੇ ਵੀ ਮੈਂ ਹੁਣੇ ਐਸਐਚਓ ਨਾਲ ਗੱਲ ਕਰਦਾ। ਮੈਂ ਕਿਹਾ ਜੀ ਅਸੀਂ ਆਹ ਐਫ ਆਈ ਆਰ ਜਿਹੜੀ ਤੁਸੀਂ ਕੱਟੀ ਆ, ਅਸੀਂ ਅੰਡਰਲਾਈਨ ਕੀਤੀਆਂ ਹੋਈ ਲਾਈਨਾਂ, ਤੁਸੀਂ ਖੁਦ ਪੜ੍ਹ ਲਓ, ਤੁਸੀਂ ਆਪਣੀ ਕੱਟੀ ਹੋਈ ਐਫ ਆਈ ਆਰ ਤਾਂ ਪੜ੍ਹ ਲਓ ਨਾ।
ਜੀ
ਕਹਿੰਦੇ ਨਹੀਂ ਨਹੀਂ, ਮੈਂ ਐਸ ਐਚ ਓ ਇੱਥੇ ਉਦੋਂ ਬੀਬੀ ਜੋਗਿੰਦਰ ਕੌਰ ਸੀਗੀ, ਜਿਹੜੇ ਮਤਲਬ ਦੋ ਲੱਖ ਰੁਪਈਆ ਲੈਂਦੇ ਫੜੇ ਗਏ।
ਜੀ
ਇਹਨਾਂ ਨੇ ਉਹਨੂੰ ਫੋਨ ਕੀਤਾ।
ਠੀਕ ਆ, ਗੱਲ ਆਊਂ ਗਾਊਂ ਕਰਨ ਲੱਗ ਗਿਆ ਸੀਗਾ ਜੀ ਤੁਸੀਂ ਇਹ ਛੱਡੋ, ਉਹ ਜਿਹੜਾ ਥਾਣਾ ਸਾਦਕ ਨੇ ਪਰਚਾ ਦਰਜ ਹੋਇਆ ਵੀ ਇਹਦੇ 'ਚ ਬਿਲਕੁਲ ਲਿਖਿਆ ਹੋਇਆ ਕਿ ਜਿਹੜਾ ਮੋਗਾ ਨੰਬਰ ਸੱਤਰ ਹਜ਼ਾਰ ਅਬਲੀਗ ਟੀ ਆਰ ਇੱਕ ਆਰ ਮਾਈਨਰ ਗੋਲੇ ਵਾਲਾ ਵਿੱਚੋਂ ਨਹਿਰੀ ਪਾਣੀ ਵਾਲਾ ਖਾਲ ਮੁਰੱਬੇਬੰਦੀ ਜਾਂ ਵਾਰਾਬੰਦੀ ਵਿੱਚ ਮਨਜ਼ੂਰ ਨਹੀਂ,
ਜੀ। ਹੂੰ ਨਹੀਂ ਸੀ ਮਨਜ਼ੂਰ।
ਮਨਜ਼ੂਰ ਨਹੀਂ। ਤੇ ਇਹਨਾਂ ਨੇ ਜਿਹੜਾ ਸੀਗਾ ਉਹਨਾਂ ਨੇ ਮਨਜ਼ੂਰ ਕਰਾਇਆ ਹੇਠ ਅਧਿਕਾਰੀਆਂ ਤੋਂ, ਇਹਨਾਂ ਨੇ ਉੱਪਰ ਅਪੀਲ ਕਰਤੀ ਤੇ ਇਹਦੇ 'ਚ ਲਿਖਿਆ ਹੋਇਆ ਕਿ ਇਸ ਲਈ ਇਹ ਖਾਲ ਮਨਜ਼ੂਰਸ਼ੁਦਾ ਨਕਸ਼ੇ ਵਿੱਚ ਦਰਜ ਹੋਣ ਲਈ ਕਾਰਵਾਈ ਅਧੀਨ ਆ।
ਜੀ। ਹੂੰ
ਵੀ ਜਿੰਦਾ ਨਹਿਰੀ ਮਹਿਕਮੇ ਦੇ ਵਿੱਚ ਕੇਸ ਚੱਲਦਾ ਪਿਆ, ਜਿਹੜਾ ਖਾਲ ਹਜੇ ਨਕਸ਼ੇ 'ਚ ਹੈ ਹੀ ਨਹੀਂ, ਨਹਿਰੀ ਮਹਿਕਮੇ ਦੇ ਰਿਕਾਰਡ 'ਚ ਨਹੀਂ ਹੈ, ਪਰ ਕੁਲਤਾਰ ਸੰਧਵਾਂ ਨੇ ਕਹਿਤਾ ਤੇ ਪਰਚਾ ਕਰਨਾ ਹੀ ਕਰਨਾ ਹੈਗਾ।
ਹੂੰ ਜੀ
ਔਰ ਅੱਜ ਸਵੇਰ ਵੀ ਥਾਣਾ ਸਾਦਕ ਦੇ ਐਸ ਐਚ ਓ ਕੋਈ ਮਿਸਟਰ ਭੱਟੀ ਆਏ ਆ ਇੱਥੇ, ਸਾਡਾ ਤਾਂ ਉਹਨੇ ਫੋਨ ਨਹੀਂ ਚੱਕਿਆਗਾ, ਉਹ ਇੱਥੇ ਧਮਕਾ ਕੇ ਗਏ ਆ ਕਿ ਇੱਥੇ ਜਿਹੜਾ ਖਾਲ ਪਾਉਣਾ ਹੈਗਾ।
ਜੀ। ਠੀਕ ਹੈ,
ਔਰ ਜਿਹੜੀ ਦੂਜੀ ਧਿਰ ਆ ਉਹ ਪਿੰਡ 'ਚ ਕਹਿ ਰਹੇ ਵੀ ਕੁਲਤਾਰ ਸੰਧਵਾਂ ਨੂੰ ਕਹਿ ਕੇ ਅਸੀਂ ਥਾਣੇ ਸਾਦਕ ਉਹ ਐਸ ਐਚ ਓ ਲਵਾਇਆ ਜਿਹੜਾ ਬਾਂਹ ਮਰੋੜ ਕੇ ਇੱਥੇ ਖਾਲ ਪਵਾ ਕੇ ਜਾਊਗਾ।
ਠੀਕ ਹੈ, ਮਤਲਬ
ਤੇ ਆਹ ਜਿੱਥੇ ਜਿੱਥੇ ਖਾਲ ਪਾਉਣਾ ਆਹ ਦਿਖਾ ਦਿਓ, ਇਹਨਾਂ ਨੇ ਆਹ ਬੂਟੇ ਲਾਏ ਹੋਏ ਸੀਗੇ, ਠੀਕ ਆ, ਜਵੀ ਸੀਗੀ, ਇਹਦੇ 'ਚ ਵੀ ਇਹ ਸਪਰੇਅ ਕੀਤੀ ਆ, ਆਹ ਬੂਟਿਆਂ ਨੂੰ ਵੀ ਤੇਲ ਪਾਇਆ ਜਿਹੜੇ ਹੈਗੇ ਸੜੇ ਹੋਏ ਨੇ।
ਜੀ ਇਹ ਉਹ ਕਰਕੇ ਗਏ ਨੇ।
ਇਹਨਾਂ ਦੀ ਇਹ ਸੁਖਦੀਪ ਸਿੰਘ ਦੀ ਜ਼ਮੀਨ ਦੇ ਵਿੱਚ, ਜ਼ਮੀਨ 'ਚ ਉਹਦੀ ਫਸਲ ਨੂੰ ਤੇ ਸਪਰੇਅ ਕਰ ਗਏ, ਠੀਕ ਆ, ਉਹਦੇ ਲਾਏ ਬੂਟਿਆਂ ਨੂੰ ਸਾੜ ਗਏ।
ਹੂੰ
ਇਹ ਥਾਣੇ ਸਾਦਕ ਦਰਖਾਸਤ ਦਿੱਤੀ ਹੋਈ ਆ, ਜੇ ਮੇਰੀ ਵਾਹਨ 'ਚ ਬੀਜੀ ਹੋਈ ਫਸਲ ਨੂੰ ਕੋਈ ਸਪਰੇਅ ਕਰ ਜੇ ਸਾੜਨ ਵਾਸਤੇ, ਲਾਏ ਬੂਟਿਆਂ ਨੂੰ ਤੇਲ ਪਾ ਜੇ ਸਾੜਨ ਵਾਸਤੇ, ਤੇ ਉਹ ਦਰਖਾਸਤ ਤੇ ਤਾਂ ਕੋਈ ਕਾਰਵਾਈ ਹੋਈ ਨਹੀਂ ਰਹੀ।
ਜੀ
ਪਰ ਮੇਰੀ ਜ਼ਮੀਨ ਦੇ ਵਿੱਚ ਕੁਲਤਾਰ ਸੰਧਵਾਂ ਚਾਹੁੰਦਾ ਵੀ ਖਾਲ ਨਿਕਲੇ ਨਿਕਲੇ, ਠੀਕ ਆ, ਇੱਥੋਂ ਤੱਕ ਮਤਲਬ ਜਿਹੜੀ ਹੈਗੀ ਆ ਪੰਜਾਬ ਸਰਕਾਰ ਹੇਠਲੇ ਪੱਧਰ ਤੱਕ ਗਿਰੀ ਉਹ ਹੈਗੀ ਆ। ਹੁਣ ਤੁਸੀਂ ਇਹ ਦੇਖੋ ਕਿ ਪਿਛਲੇ ਦਿਨੀ ਚੰਡੀਗੜ੍ਹ ਦਾ ਇੱਕ ਪੱਤਰਕਾਰ ਦਵਿੰਦਰਪਾਲ ਕਹਿੰਦਾ ਕਿ ਖਾਲਾਂ ਦੇ ਮਸਲਿਆਂ ਦੇ ਵਿੱਚ ਵੀ ਪੈਣ ਲੱਗ ਗਏ।
ਜੀ।
ਜਦੋਂ ਕਿਸੇ ਵੀ ਤਰ੍ਹਾਂ ਦਾ ਇੱਥੋਂ ਦੇ ਜੋ ਮਹਿਕਮੇ ਆ, ਜੋ ਅਦਾਰੇ ਆ, ਜਿਨ੍ਹਾਂ ਦਾ ਕੰਮ ਆ, ਉਹ ਬਿਲਕੁਲ ਹੀ ਜਿਹਨੂੰ ਕਹਿੰਦੇ ਕਿ ਹਰਾਮ ਦੀ ਕਮਾਈ ਤੇ ਟਿਕੇ ਹੋਏ ਆ। ਨਹਿਰੀ ਮਹਿਕਮੇ ਦਾ ਐਡਾ ਬੇੜਾ ਗਰਕਾ, A to Z ਸਾਰੀ ਅਫਸਰਸ਼ਾਹੀ ਜਿਹਦਾ ਬੇੜਾ ਗਰਕਾ, ਜਿਹੜਾ ਜਿਹਨੂੰ ਜਿਵੇਂ ਪੈਸੇ ਦਿੰਦਾ ਉਵੇਂ ਲਿਖ ਦਿੰਦੇ ਆ, ਮੌਕਾ ਆ ਕੇ ਦੇਖਦੇ ਨਹੀਂ ਹੈਗੇਗੇ, ਠੀਕ ਆ। ਆ ਜਦੋਂ ਖਾਲ ਹੈ ਹੀ ਨਹੀਂ ਨਕਸ਼ੇ ਦੇ ਵਿੱਚ, ਫਿਰ ਵੀ ਚਲੋ ਮਤਲਬ ਜਦੋਂ ਇਹ ਕੁਲਤਾਰ ਸੰਧਵਾਂ ਦੇ ਕਹਿਣ ਤੇ ਪਰਚਾ ਦਰਜ ਹੋ ਗਿਆ, ਪਰਚਾ ਝੂਠਾ, ਹੁਣ ਫੇਰ ਕਹਿੰਦੇ ਇੱਕ ਪਰਚਾ ਹੋਰ ਦਰਜ ਕਰਨਾ ਹੈਗਾ, ਠੀਕ ਆ, ਤੇ ਉਹ ਕਹਿੰਦੇ ਕੋਈ ਨਹੀਂ ਨਹਿਰੀ ਮਹਿਕਮੇ ਤੋਂ ਅਸੀਂ ਲਿਖਾ ਲਾਂਗੇ, ਐਸ ਐਚ ਓ ਕਹਿ ਕੇ ਗਿਆ ਹੈਗਾ।
ਅੱਛਾ।
ਯਾਨੀ ਕਿ ਪੁਲਿਸ ਦਾ ਰਾਜ ਹੀ ਆ।
ਹੂੰ ਮਤਲਬ ਜੋ ਵੀ ਚਾਹਣਗੇ ਉਹ ਹੋ ਜਾਊਗਾ।
ਪੁਲਿਸ ਪੁਲਿਸ ਹੁਣ ਲੋਕਾਂ ਦੇ, ਤੁਸੀਂ ਕਹਿੰਦੇ ਕਿ ਕਿਸਾਨ ਜਥੇਬੰਦੀਆਂ, ਕਿਸਾਨੀ ਦਾ ਤਾਂ ਮੁੱਦਾ ਹੈਗਾ ਕਿ ਕਿਸਾਨ ਤਾਂ ਜ਼ਮੀਨ ਲਈ ਲੜਦਾ, ਆਪਣੀ ਫਸਲ ਲਈ ਲੜਦਾ ਹੈਗਾ, ਆਪਣੇ ਪਾਣੀ ਲਈ ਲੜਦਾ ਹੈਗਾ, ਕਿਸਾਨ ਦਾ ਤਾਂ ਮੁੱਦਾ ਹੈਗਾ ਹੀ ਹੈਗਾ। ਇਹ ਕਿਸਾਨ ਜਥੇਬੰਦੀਆਂ ਦਾ ਮੁੱਦਾ ਵੀ ਹੈ, ਕਿਸੇ ਕਿਸਾਨ ਨਾਲ ਧੱਕਾ ਹੁੰਦਾ। ਪੁਲਿਸ ਦਾ ਮਸਲਾ ਕੀ ਆ? ਪੁਲਿਸ ਹੁਣ ਚਾਹੂਗੀ ਜਿੱਥੋਂ ਮਰਜ਼ੀ ਖਾਲ ਪਵੇ।
ਪੁਲਿਸ ਹੁਣ ਚਾਹੂਗੀ ਵੀ ਕਹਿੰਦੇ ਨਹਿਰੀ ਮਹਿਕਮੇ ਤੋਂ ਕੋਈ ਨਹੀਂ, ਅਸੀਂ ਲਿਖਾ ਕੇ ਲੈ ਲਾਂਗੇ ਤੇ ਫਿਰ ਬਾਂਹ ਮਰੋੜ ਕੇ ਇੱਥੇ ਜਿਹੜਾ ਖਾਲ ਪਾਵਾਂਗੇ।
ਨਾ ਮੁਮਕਿਨ ਨੂੰ ਮੁਮਕਿਨ ਕਰ ਸਕਦੇ ਆ ਮਤਲਬ ਪੁਲਿਸ।
ਬਿਲਕੁਲ ਜੀ ਬਿਲਕੁਲ, ਉਹ ਕਰ ਹੀ ਰਹੀ ਹੈਗੀ ਆ। ਜਦੋਂ ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਤੇ ਮਾਲਕ ਝਾੜੂ ਵਾਲੇ ਬਣੀ ਜਾਂਦੇ ਹੈਗੇ ਆ, ਤਾਂ ਕਿਸੇ ਦੀ ਜ਼ਮੀਨ ਦੇ ਵਿੱਚ ਵੀ ਉਹਨਾਂ ਦਾ ਵਰਕਰ ਚਾਹਵੇ ਤੇ ਉਹ ਖਾਲ ਕਢਾ ਸਕਦੇ ਹੈਗੇ ਆ। ਇਹ ਗੁੰਡਾਗਰਦੀ ਦਾ ਰਾਜ ਚੱਲਦਾ ਪਿਆ। ਜਦੋਂ ਇੱਕ ਖਾਲ ਦੇ ਮਾਮਲੇ 'ਚ ਵਿਧਾਨ ਸਭਾ ਦਾ ਸਪੀਕਰ ਵੜਿਆ ਹੋਇਆ ਹੈਗਾ ਤੇ ਉੱਥੇ ਧੱਕਾ ਹੋ ਰਿਹਾ, ਉੱਥੇ ਕਿਸਾਨ ਜਥੇਬੰਦੀਆਂ ਕਿਉਂ ਨਾ ਆਉਣਗੀਆਂ? ਉਸ ਤੋਂ ਬਾਅਦ ਕੁਝ ਬੰਦੇ ਸਾਡੇ ਕੋਲੇ ਆਏ, ਕਹਿੰਦੇ ਯਾਰ ਆਪਾਂ ਇਹਨਾਂ ਦਾ ਰਾਜੀਨਾਮਾ ਕਰਾ ਦਈਏ। ਅਸੀਂ ਵੀ ਚਲੋ ਇਹ ਤਾਂ ਬਹੁਤ ਵਧੀਆ ਗੱਲ ਆ ਵੀ ਰਾਜੀਨਾਮਾ ਕਰਾ ਕਰਾ ਦਈਏ। ਅਸੀਂ ਆਖਿਆ ਵੀ ਤੁਹਾਨੂੰ ਇਹਨਾਂ ਦੋ ਪਾਸਿਓਂ ਖਾਲ ਉਹਨਾਂ ਨੂੰ ਆਉਂਦਾ, ਨਹਿਰੀ ਪਾਣੀ ਉਹਨਾਂ ਨੂੰ ਮਿਲ ਰਿਹਾ।
ਉਹਨਾਂ ਦੀ ਜ਼ਮੀਨ ਕਿੱਥੇ ਇੱਥੇ?
ਅੱਗੇ ਆ ਜੀ, ਠੀਕ ਆ।
ਉਹ ਅੱਗੇ ਹੈ, ਠੀਕ ਹੈ।
ਉਹਨਾਂ ਦਾ ਪਾਣੀ ਨਹੀਂ ਡੱਕ ਰਹੇ ਸੀ, ਪਾਣੀ ਰੋਕਣ ਦਾ ਮਸਲਾ ਹੀ ਨਹੀਂ ਜੀ ਖਾਲੇ ਦਾ।
ਪਾਣੀ ਨਹੀਂ, ਪਾਣੀ ਰੋਕ, ਪਾਣੀ ਰੋਕ, ਪਾਣੀ ਦਾ ਕਿਵੇਂ ਰੋਕਣਗੇ? ਅਸੀਂ ਕਿਸਾਨ ਜਥੇਬੰਦੀਆਂ, ਅਸੀਂ ਕਿਸੇ ਦਾ ਪਾਣੀ ਰੋਕਣ ਕਿਉਂ ਦੇਵਾਂਗੇ?
ਹੂੰ
ਹਾਂ, ਪਾਣੀ ਉਹਨੂੰ ਪੈਂਦਾ ਕਰਦੇ ਅਸੀਂ।
ਠੀਕ ਆ। ਫਿਰ ਇਹਨਾਂ ਨੇ ਕਿਹਾ ਵੀ ਅਸੀਂ ਇੱਕ ਸਾਈਡ ਤੋਂ ਖਾਲ ਜਿਹੜਾ ਦੇਣ ਨੂੰ ਤਿਆਰ ਆ, ਜਦ ਕਿ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਜੀ।
ਫਿਰ ਵੀ ਇਹਨਾਂ ਨੂੰ ਐਂ ਆ ਕਿਉਂਕਿ ਦਬਾਅ ਇਹਨਾਂ ਤੇ, ਇਹਨਾਂ ਨੂੰ ਐ ਵੀ ਸਪੀਕਰ ਚਾਹੁੰਦਾ ਵੀ ਸਾਡੀ ਜ਼ਮੀਨ ਵਿੱਚ ਦੀ ਖਾਲ ਨਿਕਲੇ, ਇਹਨਾਂ ਨੂੰ ਤਾਂ ਵੀ ਸਾਡੀ ਯਾਰ ਜ਼ਮੀਨ ਦੋ ਫਾੜ ਹੁੰਦੀ ਆ, ਸਾਡੀ ਜ਼ਮੀਨ ਦੇ ਵਿਚਕਾਰ ਦੀ ਖਾਲ ਜਿਹੜਾ ਨਾ ਕੱਢੋ। ਇਹ ਸਾਈਡ ਤੇ ਖਾਲ ਦੇਣ ਨੂੰ ਤਿਆਰ। ਜਿਹੜੇ ਬੰਦੇ ਆਏ ਉਹ ਕਹਿੰਦੇ ਵੀ ਉਹ ਲਾਮ ਬਹੁਤ ਪੈ ਜਾਣੀ ਆ, ਜਦ ਕਿ ਤੁਸੀਂ ਹਾਂ ਇਹ ਦੇਖੋ ਕਿ ਦੋ ਘਰਾਂ ਦੀ ਦਸ ਘੰਟੇ ਪਾਣੀ ਦੀ ਵਾਰੀ ਆ, ਇਹਨਾਂ ਦੀ ਸਾਢੇ ਚਾਰ ਘੰਟੇ ਪਾਣੀ ਦੀ ਵਾਰੀ ਆ।
ਹੂੰ ਜੀ।
ਪਾਣੀ ਪਹਿਲਾਂ ਇਹਨਾਂ ਨੇ ਵੱਢ ਕੇ ਲਿਆਉਣਾ, ਉਹਨਾਂ ਦੇ ਨੱਕੇ ਤੇ ਪਾਣੀ ਦੇਣਾ, ਤੇ ਇੰਨੀ ਲਾਮ ਉਹਨਾਂ ਨੂੰ ਕਿਵੇਂ ਪੈ ਜੂਗੀ? ਅਖੀਰਲੀ ਵਾਰੀ ਉਹਨਾਂ ਦੀ ਆ, ਤੇ ਸਾਰਾ ਨਿਕਾਲ ਵਾਲਾ ਜਿਹੜਾ ਪਾਣੀ ਉਹਨਾਂ ਦੇ ਵਾਹਨ 'ਚ ਪੈਣਾ, ਉਹਨਾਂ ਨੂੰ ਤਾਂ ਫਾਇਦਾ ਹੀ ਫਾਇਦਾ। ਠੀਕ ਆ। ਫਿਰ ਉਹ ਕਹਿੰਦੇ ਵੀ ਇਸ ਗੱਲ ਤੇ ਵੀ ਸਾਂਝੇ ਬੰਦੇ ਨਾ ਆਏ, ਉਹਨਾਂ ਦੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀਗਾ। ਠੀਕ ਆ। ਫਿਰ ਉਹਨਾਂ ਚੋਂ ਇੱਕ ਬੰਦਾ ਕਹਿੰਦਾ ਕਿ ਯਾਰ ਜੇ ਇਹਦੀ ਜ਼ਮੀਨ ਵੀ, ਉਹਨਾਂ ਦੀ ਜਿੱਦ ਸੀ ਵੀ ਖਾਲ ਇੱਥੋਂ ਹੀ ਲੈਣਾ।
ਹੂੰ ਇਹਦਾ ਕਾਰਨ ਕੀ ਹੈ?
ਅਸੀਂ
ਮਤਲਬ ਜੇ ਖਾਲ ਇੱਥੋਂ ਲੰਘ ਜੂਗਾ, ਮੰਨ ਲਓ ਉਹਨਾਂ ਨੂੰ ਤਾਂ ਚਲੋ ਪਾਣੀ ਮਿਲ ਜੂ, ਫਿਰ ਇਹਨਾਂ ਨੂੰ ਕੀ ਨੁਕਸਾਨ ਜੇ ਇਹਨਾਂ ਦਾ ਫਾਇਦਾ?
ਅਗਲਾ ਕਹਿੰਦਾ ਵੀ ਸਾਡੀ ਕੁਲਤਾਰ ਸੰਧਵਾਂ ਨਾਲ ਬਣਦੀ ਆ, ਤੇ ਜੇ ਇੰਨਾ ਧੱਕਾ ਨਾ ਕੀਤਾ, ਇੰਨੀ ਗੁੰਡਾਗਰਦੀ ਨਾ ਕੀਤੀ, ਸਰਕਾਰ 'ਚ ਆਪਣੀ ਪਹੁੰਚ ਦਾ ਕੀ ਫਾਇਦਾ?
ਠੀਕ ਹੈ। ਹੂੰ ਹੂੰ
ਠੀਕ ਆ। ਉਹ ਖਾਲ ਹੀ ਲੈਣਾ ਮਤਲਬ।
ਪੈਲੀ ਦੋ ਫਾੜ ਹੁੰਦੀ ਜੀ ਉਹਨਾਂ ਦੀ, ਪੈਲੀ ਦੋ ਫਾੜ ਹੁੰਦੀ ਉਹਨਾਂ ਦੀ।
ਠੀਕ ਆ। ਉਹ ਕਹਿੰਦੇ ਵੀ ਅਸੀਂ, ਉਹ ਕਹਿੰਦੇ ਵੀ ਇੱਥੇ ਖਾਲ ਜਿਹੜਾ ਲੈਣਾ ਅਸੀਂ। ਠੀਕ ਆ। ਅਸੀਂ ਕਿਹਾ ਵੀ ਚਲੋ, ਉਹ ਕਹਿੰਦੇ ਵੀ ਇਹ ਜ਼ਮੀਨ ਇਹਨਾਂ ਦੀ ਇੱਕ ਸਾਈਡ ਕਰ ਦਿੰਦੇ ਆ।
ਜੀ,
ਅਸੀਂ ਇਸ ਗੱਲ ਤੇ ਵੀ ਆ ਗਏ ਕਿ ਯਾਰ ਜੇ ਤੁਸੀਂ ਖਾਲ ਇੱਥੋਂ ਹੀ ਲੈਣਾ ਹੈਗਾ, ਤਬਾਦਲਾ ਕਰ ਲਓ, ਸੁਖਦੀਪ ਸਿੰਘ ਦੀ ਜ਼ਮੀਨ ਇੱਕ ਪਾਸੇ ਕਰ ਦਿਓ, ਕੁਲਵਿੰਦਰ ਸਿੰਘ ਦੀ ਇੱਕ ਪਾਸੇ ਹੋ ਜਾਊਗੀ।
ਠੀਕ ਹੈ, ਠੀਕ ਹੈ।
ਇਸ ਗੱਲ ਤੇ ਸਹਿਮਤੀ ਬਣਾ ਕੇ ਅਸੀਂ ਕਿਹਾ ਵੀ ਤਿੰਨ ਦੋ ਤਿੰਨ ਬੰਦੇ ਤੁਸੀਂ ਦੇ ਦਿਓ, ਦੋ ਤਿੰਨ ਬੰਦੇ ਅਸੀਂ ਆ ਜਾਂਦੇ ਆ। ਤੇ ਜਿਹੜੇ ਬੰਦੇ ਉਹਨਾਂ ਨਾਲ ਅਸੀਂ ਬਾਈ ਤੁਸੀਂ ਖੇ ਮੌਕਾ ਵੇਖੋ ਪਹਿਲਾਂ, ਕੁਲਵਿੰਦਰ ਸਿੰਘ ਦੇ ਵਾਹਨ ਨੂੰ ਪਾਣੀ ਨਹੀਂ ਰੁਕ ਰਿਹਾ, ਉਹਦੇ ਵਾਹ ਉਹਦੇ ਵਾਹਨ ਨੂੰ ਦੋ ਪਾਸਿਓਂ ਖਾਲ ਜਾ ਰਿਹਾ, ਤੀਜਾ ਚਾਹੁੰਦਾ ਇੱਕ ਵਾਹਨ ਨੂੰ ਤਿੰਨ ਤਿੰਨ ਖਾਲ ਚਾਹੁੰਦਾ ਹੈਗਾ, ਜਿਹਨੂੰ ਕਹਿੰਦਾ ਚੰਮਦੀਆਂ ਚਲਾਉਣ ਵਾਲੀ ਗੱਲ ਹੀ ਆ ਨਾ ਵੀ ਕੁਲਤਾਰ ਸੰਧਵਾਂ ਸਾਡਾ ਰਿਸ਼ਤੇਦਾਰ ਆ, ਠੀਕ, ਅਸੀਂ ਮਰਜ਼ੀ ਦਾ ਐਸਐਚ ਲਵਾਈਏ। ਤੇ ਐਸਐਸਪੀ ਫਰੀਦਕੋਟ ਉਹ ਤਾਂ ਪਹਿਲਾਂ ਵੀ ਜਿੰਨਾ ਕੁ ਕਾਨੂੰਨ ਦੀ ਪਾਲਣਾ ਕਰਦੀ ਹੈ ਸਭ ਨੂੰ ਪਤਾ ਹੀ ਆ, ਉਹਨਾਂ ਨੂੰ ਐ ਵੀ ਜਿਵੇਂ ਧੱਸੀ ਜਾਈਏ, ਜਿਵੇਂ ਚਾਹੀਏ ਉਵੇਂ ਹੋਊਗਾ। ਤੇ ਫਿਰ ਜਦੋਂ ਇੱਥੇ ਬੰਦੇ ਇਕੱਠੇ ਹੋਏ ਫਿਰ ਉਹ ਇਸ ਗੱਲ ਤੋਂ ਵੀ ਮੁੱਕਰ ਗਏ।
ਅੱਛਾ, ਜਦੋਂ ਜੀ
ਇਹ ਬਾਈ ਹਰ ਗੱਲ ਤੇ ਨਿਆਂ ਦੇਣ ਨੂੰ ਤਿਆਰ ਆ, ਹਰ ਗੱਲ ਤੇ ਵੀ ਯਾਰ ਵੀ ਮੈਂ ਲੜਨਾ ਨਹੀਂ ਚਾਹੁੰਦਾਗਾ। ਠੀਕ ਆ, ਵੀ ਜ਼ਮੀਨ ਵੀ ਕਹਿੰਦਾ ਚੱਲ ਇੱਕ ਪਾਸੇ ਕਰ ਦਿਓ ਮੇਰੀ, ਮੈਂ ਤਬਾਦਲਾ ਕਰਨ ਨੂੰ ਤਿਆਰ ਆ, ਖਾਲ ਇੱਥੋਂ ਹੀ ਲੰਘਾ ਲਓ। ਉਹ ਕਿਸੇ ਵੀ ਪਾਸੇ ਨਹੀਂ, ਉਹ ਕਹਿੰਦੇ ਜ਼ਮੀਨ ਵੀ ਤੇਰੀ ਦੋ ਫਾੜ ਕਰਨੀ ਆ ਤੇ ਖਾਲ ਵੀ ਇੱਥੇ ਪਾਉਣਾ।
ਜੀ,
ਠੀਕ ਆ। ਨਹਿਰੀ ਮਹਿਕਮੇ ਤੋਂ ਕਹਿੰਦੇ ਕੁਲਤਾਰ ਸੰਧਵਾਂ ਨੂੰ ਕਹਿ ਕੇ ਅਸੀਂ ਲਿਖਾ ਲੈਣਾ ਹੈਗਾ। ਇਹ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਠੀਕ ਆ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਹਰਕਤ ਜਿਹੜੀ ਆ, ਇਹ ਸਰ ਤੁਸੀਂ ਕੋਈ ਬੰਦਾ, ਅਸੀਂ ਕਹਿੰਦੇ ਵੀ ਕੋਈ ਬੰਦਾ ਆਮ ਆਦਮੀ ਪਾਰਟੀ ਦਾ ਉਹ ਸਾਬਤ ਕਰ ਦੇ ਕਿ ਆਹ ਪਰਚਾ ਸੱਚਾ।
ਜੀ
ਇਹ ਪਰਚੇ ਦੀ ਜਿਹੜੀ ਖੁਦ ਲਿਖਿਆ, ਖੁਦ ਪਰਚਾ ਪੜ੍ਹ ਲੈਣਾ, ਖੁਦ ਪਰਚੇ 'ਚ ਲਿਖਿਆ ਕਿ ਖਾਲ ਮਨਜ਼ੂਰ ਨਹੀਂ ਹੈਗਾ ਗਾ।
ਫਿਰ ਜਦੋਂ ਡੀਐਸਪੀ ਨਾਲ ਤੁਸੀਂ ਗੱਲਬਾਤ ਕੀਤੀ ਹੈ ਪਰਚੇ ਬਾਬਤ, ਫਿਰ ਉਹਨਾਂ ਦਾ ਕੀ ਕਹਿਣਾ ਸੀਗਾ ਵੀ ਪਰਚਾ ਸਹੀ ਹੈ ਕਿ ਗਲਤ ਹੈ ਬਾਅਦ ਚ?
ਨਹੀਂ, ਡੀਐਸਪੀ ਤਾਂ ਵਿੱਚ ਵਿੱਚ ਕਰੀਗਾ, ਉਹਦੇ ਕੋਲੇ ਕੋਈ ਗੱਲ ਨਹੀਂ ਸੀਗੀ, ਕਿਉਂਕਿ ਉਹ ਕਿਹੜਾ ਕਾਨੂੰਨ ਮੁਤਾਬਕ ਚੱਲਦੇ ਆ।
ਠੀਕ ਹੈ। ਹੂੰ
ਫਰੀਦਕੋਟ ਦੀ ਐਸਐਸਪੀ ਨੂੰ ਤਾਂ ਜਿਵੇਂ ਉਹ ਜੈਤੋ ਦਾ ਐਮਐਲਏ ਕਹਿੰਦਾ ਹੈਗਾ, ਠੀਕ ਆ, ਉਵੇਂ ਕਰਦੀ ਆ, ਜਾਂ ਕੁਲਤਾਰ ਸੰਧਵਾਂ ਨੇ ਕਹਤਾ। ਫਰੀਦਕੋਟ ਦੀ ਐਸਐਸਪੀ ਤਾਂ ਮਤਲਬ ਜਿਹਨੂੰ ਕਹਿੰਦੇ ਵੀ ਕਾਨੂੰਨ ਨਾਲ ਤਾਂ ਉਹਦਾ ਲਾਗਾ ਦੇਗਾ ਹੀ ਕੋਈ ਨਹੀਂਗਾ। ਉਹਦਾ ਲਾਗਾ ਦੇਗਾ ਤਾਂ ਐਮਐਲਏ ਤੇ ਪੰਜਾਬ ਸਰਕਾਰ ਦੇ ਫੋਨ ਦੇ ਨਾਲ ਆ ਵੀ ਜੋ ਗਲਤ ਹੁੰਦਾ ਗਲਤ ਕਰੀ ਜਾਵੇ। ਠੀਕ ਆ।
ਜਿਵੇਂ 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 ਕਿਸਾਨਾਂ ਨੂੰ ਡਰ ਆ ਕਿ ਜਿਹੜੇ ਕਾਰਪੋਰੇਟ ਆ ਉਹ ਖੇਤਾਂ ਵਿੱਚ ਜ਼ਮੀਨਾਂ ਵਿੱਚ ਨਾ ਵੜ ਜਾਣ, ਫਿਰ ਲੱਗਦਾ ਕਿ ਜਿਹੜੀ ਪੁਲਿਸ ਵੜ ਗਈ ਉਦੋਂ ਉਹਨਾਂ ਦੇ ਨਾਲੋਂ ਪਹਿਲਾਂ ਹੀ ਹੈ ਖੁਦ?
ਪੁਲਿਸ ਤਾਂ ਵੜ ਹੀ ਚੁੱਕੀ ਹੈ ਜੀ।
ਹੂੰ
ਪੁਲਿਸ ਹੁਣ ਸਾਡੇ ਖਾਲਾਂ ਦੇ ਵਿੱਚ ਆ, ਸਾਡੀਆਂ ਜ਼ਮੀਨਾਂ ਦੇ ਵਿੱਚ ਆ, ਜਿਹੜੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਹੋ ਰਹੀਆਂ ਨੇ, ਠੀਕ ਆ, ਉਹਦੇ ਵਿੱਚ ਆ।
ਹੂੰ ਹੂੰ
ਤੇ ਹੁਣ ਤਾਂ ਮਤਲਬ ਸਰਕਾਰ ਸਾਡੇ ਉਹ ਟਰੈਕਟਰ ਨਹੀਂ ਛੱਡੇ ਆ, ਟਰਾਲੀਆਂ ਨਹੀਂ ਛੱਡੀਆਂ ਗਈਆਂ, ਠੀਕ ਆ, ਟੈਂਟ ਤੱਕ ਨਹੀਂ ਛੱਡੇ ਗਏ, ਪੁਲਸੀਆ ਰਾਜ ਵਾਲੇ ਪਾਸੇ ਹੈਗਾ, ਠੀਕ ਆ, ਸਭ ਕੁਝ ਸਭ ਦੇ ਸਾਹਮਣੇ ਜਿਹੜਾ ਨਜ਼ਰ ਆ ਰਿਹਾ ਹੈਗਾ। ਔਰ ਇਹ ਇੱਕ ਘਟਨਾ ਨਹੀਂ ਹੈਗੀ, ਇਸ ਤਰ੍ਹਾਂ ਦੀਆਂ ਰੋਜ਼ ਬਹੁਤ ਸਾਰੀਆਂ ਘਟਨਾਵਾਂ, ਕਿੰਨੇ ਧੱਕੇ ਹੁੰਦੇ ਆ, ਬਹੁਤ ਸਾਰੇ ਲੋਕ ਯੂਨੀਅਨ ਕੋਲੇ ਪਹੁੰਚ ਨਹੀਂ ਕਰ ਪਾਉਂਦੇਗੇ, ਦਬਾ ਲਏ ਜਾਂਦੇ ਆ, ਡਰਾ ਲਏ ਜਾਂਦੇ ਹੈਗੇ ਆ।
ਜੀ ਹੂੰ
ਜਿੱਥੇ ਜਿੱਥੇ ਕੋਈ ਬੋਲਣ ਦੀ ਜੁਰਤ ਕਰਦਾ ਹੈਗਾ, ਉੱਥੇ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਆ ਘਟੀਆ ਕਾਰਗੁਜ਼ਾਰੀ ਸਭ ਦੇ ਸਾਹਮਣੇ ਆ ਜਾਂਦੀ ਹੈਗੀ।
ਜੀ। ਅੱਛਾ, ਜਿਵੇਂ ਹੁਣ ਤੁਹਾਡਾ ਕਹਿਣਾ ਕਿ ਐਸਐਚਓ ਇੱਥੇ ਆਉਂਦੇ ਆ, ਉਹ ਫੇਰ ਕਹਿੰਦੇ ਆ ਕਿ ਇੱਕ ਹੋਰ ਪਰਚਾ ਹੋ ਜਾਊਗਾ ਜੇ ਅਸੀਂ ਕਰਵਾ ਲਾਂਗੇ, ਫਿਰ ਕੀ ਹੁਣ ਜਥੇਬੰਦੀ ਵੱਲੋਂ ਤੁਹਾਡੀ ਵੱਲੋਂ ਜਾਂ ਕੀ ਇਹਨਾਂ ਦਾ ਸਾਥ ਦਿੱਤਾ ਜਾਊਗਾ ਜਾਂ ਕੀ ਐਕਸ਼ਨ ਲਓਗੇ ਇਸ ਤੋਂ ਬਾਅਦ ਜੇਕਰ ਇਦਾਂ ਹੁੰਦਾ ਤਾਂ?
ਨਹੀਂ, ਅਸੀਂ ਚਾਹੁੰਦੇ ਆ ਕਿ ਇਹਨਾਂ ਦਾ ਮਸਲਾ ਬੈਠ ਕੇ ਹੱਲ ਹੋਵੇ।
ਹੂੰ
ਅਸੀਂ ਚਾਹੁੰਦੇ ਕਿ ਇਹ ਦੂਜੀ ਧਿਰ ਨੂੰ ਪਾਣੀ ਦੇਣ ਨੂੰ ਤਿਆਰ ਆ, ਉਹਨਾਂ ਨੂੰ ਖਾਲ ਦੇਣ ਨੂੰ ਵੀ ਤਿਆਰ ਆ।
ਜੀ
ਇਹ ਕਹਿੰਦਾ ਸਾਡੀ ਜ਼ਮੀਨ ਯਾਰ ਨਾ ਦੋ ਫਾੜ ਕਰੋ, ਸਾਡੀ ਜ਼ਮੀਨ ਨੂੰ ਰਾਹ ਬੰਦ ਹੁੰਦਾ। ਹੁਣ ਇੰਨੀ ਧੱਕੇਸ਼ਾਹੀ ਤੇ ਨਾ ਕੋਈ ਬਰਦਾਸ਼ਤ ਕਰਦਾ ਵੀ ਜਿਹੜਾ ਖਾਲ ਹੈ ਨਹੀਂ, ਚਾਹੁੰਦੇ ਵੀ ਉਹ ਤੁਸੀਂ ਉੱਥੇ ਹੋ, ਇਹ ਕਹਿੰਦਾ ਮੇਰੀ ਜ਼ਮੀਨ ਇੱਕ ਪਾਸੇ ਕਰ ਦਿਓ। ਉਹ ਕਿਸੇ ਨਿਆਂ ਵਾਲੀ ਗੱਲ ਤੇ ਨਹੀਂ ਆ ਰਹੇਗੇ, ਦਿਮਾਗ ਦੇ ਉਹਨਾਂ ਨੂੰ ਫਤੂਰ ਚੜਿਆ ਹੈਗਾ। ਉਹ ਜਿਹੜਾ ਮਰਜ਼ੀ ਐਸਐਚਓ ਲਵਾ ਲੈਣਾ, ਅਸੀਂ ਤੁਹਾਡੇ ਚੈਨਲ ਰਾਹੀਂ ਜਿੰਨੇ ਵਾਰੀ ਖਾਲ ਪਾਉਣਗੇ, ਖਾਲ ਨਹੀਂ ਇੱਥੇ ਪੈਣ ਦਿੰਦੇਗੇ।
ਜੀ ਠੀਕ ਹੈ
ਜੇ ਉਹਨਾਂ ਦਾ ਦਿਮਾਗ ਇੰਨਾ ਹੀ ਖਰਾਬ ਹੈਗਾ, ਠੀਕ ਆ, ਕਿ ਵਿਧਾਨ ਸਭਾ ਦਾ ਜਿਹੜਾ ਸਪੀਕਰ ਉਹਨਾਂ ਦਾ ਰਿਸ਼ਤੇਦਾਰ ਹੈਗਾ ਤੇ ਉਹਦੇ ਕਹਿਣ ਤੇ ਹੋ ਜਾਊਗਾ, ਇਹ ਉਹ ਭੁਲੇਖਾ ਉਹਨਾਂ ਨੂੰ ਕੱਢ ਕੇ ਚੱਲਣਾ ਚਾਹੀਦਾ।
ਜੀ। ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਡੀਐਸਪੀ ਸਾਹਿਬ ਸਤਿ ਸ਼੍ਰੀ ਅਕਾਲ ਜੀ, ਹਿਮਤਾਜ ਗੱਲ ਕਰ ਰਿਹਾ ਲੋਕ ਆਵਾਜ਼ ਟੀਵੀ ਤੋਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ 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 ਵੀਰ ਜੀ।
ਆ ਤੁਹਾਡਾ ਪੱਖ ਲੈਣਾ ਜੀ ਇੱਕ ਮਾਮਲੇ ਦੇ ਵਿੱਚ।
ਜੀ ਕਹਿੰਦੇ ਜੀ?
ਮਾਮਲਾ ਜੀ ਇੱਕ ਕੌਣੀ ਪਿੰਡ ਦਾ ਮਾਮਲਾ ਖਾਲ ਦਾ, ਉਹਦੇ ਵਿੱਚ ਇੱਕ ਐਫ ਆਈ ਆਰ ਕੀਤੀ ਜਾਂਦੀ ਜੀ ਸਾਦਕ ਥਾਣੇ ਵੱਲੋਂ।
ਜੀ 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 ਜੀ।
ਉਹਨਾਂ ਦਾ ਕਹਿਣਾ, ਜਿਹੜੇ ਲੋਕ ਨੇ ਇੱਥੇ ਇਕੱਠੇ ਹੋਏ ਸੀ ਅੱਜ, ਯੂਨੀਅਨ ਵੀ ਸੀ ਨਾਲ, ਕਿ ਜਿਹੜਾ ਖਾਲ ਮੌਜੂਦ ਹੀ ਹੈ ਨਹੀਂ ਰਿਕਾਰਡ ਦੇ ਵਿੱਚ, ਉਹਨੂੰ ਢਾਉਣ ਦਾ ਪਰਚਾ ਕੀਤਾ ਗਿਆ ਜੀ ਉਹਨਾਂ ਉੱਤੇ।
ਨਹੀਂ, ਖਾਲ ਤੁਸੀਂ ਮੇਰੇ ਕੋਲ ਆ ਸਕਦੇ ਜੀ, ਔਨ ਰਿਕਾਰਡ ਹੀ ਆਪਾਂ ਗੱਲ ਕਰਾਂਗੇ ਨਾ ਜੀ। ਦੇਖੋ ਔਨ ਰਿਕਾਰਡ ਹੈਗਾ ਨਾ ਸਾਰਾ ਰਿਕਾਰਡ ਹੈ, ਰਿਕਾਰਡ ਦੇ ਬੇਸ ਤੁਹਾਨੂੰ ਦਿਖਾ ਦਿੰਦੇ ਕੀ ਹੈਗਾ, ਕਿਉਂਕਿ ਦੇਖੋ
ਜੀ ਤੁਸੀਂ ਮੈਨੂੰ ਰਿਕਾਰਡ ਭੇਜ ਦਿਓ, ਆਪਾਂ ਗੱਲ ਰਿਕਾਰਡਿੰਗ ਦੀ ਕਰ ਲਈਏ ਇੱਦਾਂ ਮੈਂ ਵਿੱਚ।
ਨਹੀਂ।
ਲਾ ਦੂੰਗਾ।
ਨਹੀਂ ਦੇਖੋ, ਇਹ ਖਾਲ ਦਾ ਪੁਰਾਣਾ ਪੱਚੀ ਵੀਹ ਪੱਚੀ ਸਾਲ ਪੁਰਾਣਾ ਚੱਲਦਾ ਸੀ ਨਾ ਇਹਨਾਂ ਦਾ ਜੀ, ਹਨਾ ਜੀ, ਵੀਹ ਪੱਚੀ ਸਾਲ ਪੁਰਾਣਾ ਰਿਕਾਰਡ ਚੱਲਦਾ ਇਹਨਾਂ, ਕਿਤੇ ਆਪਸ ਚ ਇਹਨਾਂ ਦਾ ਨਹੀਂ ਬਣਿਆ, ਇਹਨਾਂ ਹਟੋ ਦਿੱਤਾ, ਉਹ ਚੱਲਦਾ ਪਿਆ ਜੀ, ਪਰਚਾ ਵੀ ਹੋਇਆ।
ਜੀ। ਜੀ ਹਾਂ, ਪਰ ਪਰਚੇ ਦੇ ਵਿੱਚ ਵੀ ਇਹੀ ਲਿਖਿਆ ਹੋਇਆ ਨਾ ਕਿ ਹਾਲੇ ਉਹ ਅਧੀਨ ਹੈ, ਬਣਿਆ ਨਹੀਂ ਹਾਲੇ ਖਾਲ ਸਰਕਾਰ ਦੇ ਰਿਕਾਰਡ ਅਨੁਸਾਰ।
ਨਹੀਂ ਇਹ ਨਹੀਂ ਹੋ ਸਕਦਾ ਜੀ।
ਇਹੀ ਹੋਇਆ ਜੀ ਉਹਨਾਂ ਦਾ ਕਹਿਣਾ।
ਮਹਿਕਮੇ ਨੂੰ ਦੇਖੋ ਨਾ, ਮਹਿਕਮੇ ਕੀ ਲਿਖ ਕੇ ਬਣਿਆ।
ਹੂੰ ਉਹਨਾਂ ਦਾ ਕਹਿਣਾ ਕਿ ਮਹਿਕਮੇ ਦੇ ਵੱਲੋਂ ਹਾਲੇ ਇਹ ਪਾਸ ਨਹੀਂ ਕੀਤਾ ਗਿਆ ਖਾਲ, ਜਿਹੜਾ ਕੇਸ ਚੱਲਦਾ ਪਿਆ ਉਹਦਾ।
ਨਹੀਂ ਨਹੀਂ ਨਹੀਂ, ਮਹਿਕਮੇ ਨੇ ਇੱਕ ਨੇ ਪਾਸ ਕਰਤਾ ਜੀ। ਪੱਚੀ ਸਾਲ ਪੁਰਾਣਾ ਖਾਲਾ, ਕੋਈ ਵੀ ਖਾਲਾ, ਕੋਈ ਵੀ ਚੀਜ਼ ਆਪਾਂ ਢਾਈ ਨਹੀਂ ਸਕਦੇ।
ਠੀਕ ਹੈ।
ਜਿੰਨੀ ਵੀਹ ਪੱਚੀ ਸਾਲ ਪੁਰਾਣੀ ਕੋਈ ਚੀਜ਼ ਚੱਲਦੀ ਪਈ ਹੈ ਨਾ ਜੀ, ਉਹ ਤਾਂ ਉਂਝ ਹੀ ਨਹੀਂ।
ਠੀਕ ਹੈ। ਹੂੰ
ਚਲੋ ਮੈਂ ਇੱਕ ਕੇਸ ਅਲੱਗ ਚੀਜ਼ ਹੁੰਦੀਆਂ ਨੇ ਜੀ, ਕੇਸ ਇੱਕ ਹੋ ਗਏ ਹਨਾ ਜੀ, ਆਪਾਂ ਇਹ ਖਾਲਾ ਕੱਚਾ ਕਰਾਉਣਾ ਪੱਕਾ ਕਰਾਉਣਾ, ਜਿਹੜੀ ਇੰਨੀ ਪੁਰਾਣੀ ਪ੍ਰਾਪਰਟੀ ਜਾਂ ਹਨਾ ਜਿਹੜੀ ਚੱਲਦੀ ਪਈ ਉਹਨੂੰ ਨਹੀਂ ਢਾਹ ਸਕਦੇ ਆਪਾਂ ਕਦੇ।
ਜੀ। ਠੀਕ ਹੈ, ਤੁਹਾਡਾ ਕਹਿਣਾ ਕਿ ਐਫ ਆਈ ਆਰ ਸਹੀ ਕੀਤੀ ਗਈ ਜਿਹੜੀ ਹੋਈ ਹੈ।
ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ, ਧੰਨਵਾਦ ਤੁਹਾਡਾ।
ਬਿਲਕੁਲ ਜੀ, ਹਾਂਜੀ।